ਆਲੂ ਦੇ ਜਿਹੜੀ ਖੇਤੀ ਹੈਗੀ, ਇਹ ਜੰਗ ਆ, ਨਿਰੀ ਜੰਗ। ਇਸ ਜੰਗ ਨੂੰ ਲੜਨ ਵਾਸਤੇ ਬਹੁਤ ਤਕੜੀ ਪਲੈਨਿੰਗ ਚਾਹੀਦੀ ਹੈ ਤੇ ਦਿਮਾਗੀ ਪਲੈਨਿੰਗ ਵੀ ਚਾਹੀਦੀ ਹੈ, ਤੇ ਬਾਕੀ ਜਿਹੜੀ ਖੇਤਾਂ ਦੇ ਵਿੱਚ ਤੁਸੀਂ ਮਸ਼ੀਨਰੀ ਤੇ ਟਰੈਕਟਰ, ਟਰਾਲੀਆਂ, ਜੋ ਲੇਬਰ, ਉਹ ਸਾਰਾ ਸਭ ਕੁਝ ਦਾ ਤਕੜਾ ਤੁਹਾਡਾ ਕੰਟਰੋਲ ਚਾਹੀਦਾ, ਤਾਂ ਇਹ ਜੰਗ ਜਿੱਤੀ ਜਾਂਦੀ ਹੈ। ਜੇ ਤੁਸੀਂ ਕਹੋਗੇ ਕਿ ਸਾਰੀਆਂ ਜਾਗੋ ਵੀ ਦੇਖਣੀਆਂ, ਵਿਆਹ ਵੀ ਦੇਖਣੇ, ਅਖੰਡ ਪਾਠ ਵੀ ਦੇਖਣੇ, ਭੋਗ ਵੀ ਦੇਖਣੇ, ਲੋਹੜੀ ਵੀ ਦੇਖਣੀ, ਸਾਰਾ ਕੁਝ ਕਰਨਾ, ਫਿਰ ਜੰਗ ਇਹ ਜਿੱਤੀ ਨਹੀਂ ਜਾਣੀ ਤੁਹਾਡੇ ਤੋਂ। ਠੀਕ ਹੈ ਜੀ। ਤੇ ਇਸ ਕਰਕੇ ਉਹ ਫਿਰ ਜਿਹੜੇ ਬੰਦਿਆਂ ਨੇ ਉਹ ਸਾਰਾ ਕੁਝ ਕਰਨਾ ਆ, ਉਹਨਾਂ ਵਾਸਤੇ ਕਣਕ ਝੋਨਾ ਠੀਕ ਹੈ। ਅੱਛਾ, ਆਪਾਂ ਗੱਲ ਕਰਦੇ ਸੀਗੇ ਕਿ ਜੇ ਹੁਣ ਜਿਸ ਤਰੀਕੇ ਕਿਸੇ ਨੇ G1, 2, 3, 4 ਪੈਦਾ ਕਰਨਾ ਹੈਗਾ, ਜੇ ਹੁਣ ਕਿਸੇ ਨੇ G0 ਹੀ ਪੈਦਾ ਕਰਨਾ, ਮਤਲਬ ਮਿਨੀ ਟਿਊਬਰਸ ਪੈਦਾ ਕਰਨੇ ਆ, ਤੇ ਉਹਨਾਂ ਨੂੰ ਐਰੋਪੋਨਿਕਸ ਵਰਗੀ ਜਿਹੜੀ ਟੈਕਨੀਕ ਹੈ ਉਹ ਸਿੱਖਣੀ ਪਊਗੀ। ਉਹਦੇ ਬਾਰੇ ਵੀ ਥੋੜਾ ਜਿਹਾ ਇੱਕ ਵਾਰੀ ਬਹੁਤ ਜਲਦੀ ਨਾਲ ਮੈਂ ਦੱਸ ਦਵਾਂ ਕਿ ਕਿੰਨੇ ਤੁਹਾਡੇ ਚੋਂ ਬੰਦੇ ਹੈਗੇ ਜਿਨ੍ਹਾਂ ਨੇ ਸੋਚ ਰਹੇ ਆ ਕਿ ਅਸੀਂ ਮਿਨੀ ਟਿਊਬਰ ਲੈ ਕੇ G1 ਪੈਦਾ ਕਰਨਾ। ਕੋਈ ਹੈ ਇਸ ਵੇਲੇ ਤੁਹਾਡੇ ਚੋਂ ਬੈਠੇ? ਹਾਂ, ਚਲੋ ਇਹਨਾਂ ਵਾਸਤੇ ਮੈਂ ਜਲਦੀ ਨਾਲ ਦੱਸ ਦਵਾਂ ਕਿ ਜਿਨ੍ਹਾਂ ਨੇ ਜਿਹੜਾ G2 ਪੈਦਾ ਕਰਨਾ, G3 ਪੈਦਾ ਕਰਨਾ, G4 ਜਾਂ ਕੁਝ ਵੀ ਪੈਦਾ ਕਰਨਾ, ਉਹ ਉਸੇ ਤਰੀਕੇ ਨਾਲ ਹੀ ਆਪਾਂ ਕਰਨਾ ਜੋ ਤੁਸੀਂ ਪਹਿਲਾਂ ਕਰਦੇ ਆ, ਲੇਕਿਨ ਉਹਦੇ 'ਚ ਥੋੜੀ ਥੋੜੀ ਚੇਂਜ ਹੋਣੀ ਆ। ਪਰ ਜੇ ਤੁਸੀਂ G1 ਪੈਦਾ ਕਰਨਾ ਆ G0 ਤੋਂ, ਉਹ ਵੀ ਪਹਿਲੀ ਵਾਰੀ ਪੈਦਾ ਕਰਨਾ ਆ, ਤੇ ਉਹਦੇ ਵਿੱਚ ਤੁਹਾਨੂੰ ਪੂਰਾ ਧਿਆਨ ਰੱਖਣਾ ਪੈਣਾ। ਉਹ ਧਿਆਨ ਕੀ ਰੱਖਣਾ ਪੈਣਾ ਆ? ਜਿਹੜਾ ਮਿੰਨੀ ਟਿਊਬਰ ਆ, ਜਾਣੀ ਕਿ ਆਹ, ਇਹ ਕਿੱਲੇ ਦਾ 35,000 ਤੋਂ 40,000 ਦਾਣਾ ਆਪਾਂ ਪਾਉਣਾ। ਠੀਕ ਹੈ ਜੀ। ਦੂਸਰੀ ਗੱਲ ਹੈ ਕਿ ਇਹਦੇ ਉੱਤੇ ਮਿੱਟੀ ਜਿਹੜੀ ਹੈਗੀ ਆ, मैं हिंदी में बता दूं यूपी वालों के लिए कि इसके ऊपर जो मिट्टी की चढ़नी है ना, मिट्टी की परत है, वो 2-2.5 इंच की ही हम रखते हैं। ਇਹਦੇ ਉੱਤੇ 74 ਨੰਬਰ ਵੀਡੀਓ पड़ी है चैनल के ऊपर, जिसमें बहुत विस्तार से बताया गया है। ਇਹ ਮਿੱਤਰੋ, ਇਹ ਜਿਹੜੇ ਹੈ ਨਾ ਆ ਮਿਨੀ ਟਿਊਬਰ, ਪਹਿਲੀ ਗੱਲ ਤੇ ਇਹ ਹੈਗੀ ਕਿ ਤੁਸੀਂ ਜਿਸ ਦਿਨ ਇਹਦੀ ਬਿਜਾਈ ਕਰਨੀ ਹੈ, ਘੱਟੋ ਘੱਟ 25 ਦਿਨ ਪਹਿਲਾਂ ਕੋਲਡ ਸਟੋਰ ਚੋਂ ਬਾਹਰ ਨਿਕਲੇ ਹੋਣ, ਪੁੰਗਰਾ ਹੋਇਆ ਹੋਵੇ। ਦੂਸਰੀ ਗੱਲ ਇਹ ਹੈਗੀ ਆ ਕਿ ਜਿਸ ਖੇਤ ਦੇ ਵਿੱਚ ਮਿਨੀ ਟਿਊਬਰ ਦੀ ਬਿਜਾਈ ਕਰਨੀ ਆ, ਉਹ ਖੇਤ ਬਹੁਤ ਚੰਗੀ ਤਰ੍ਹਾਂ ਤਿਆਰ ਹੋਵੇ, ਉਹਦੀ ਮਿੱਟੀ ਐਨ ਬਿਲਕੁਲ ਮਲਾਈ ਕਰਨੀ ਹੈ ਤੁਸੀਂ। ਲੱਗੀ ਸਮਝ? ਅਗਲੀ ਗੱਲ ਇਹ ਹੈਗੀ ਹੈ ਕਿ ਉਹ ਬਿਜਾਈ ਦਾ ਟਾਈਮ ਵਗੈਰਾ ਜਿਹੜਾ ਮੈਡਮ ਨੇ ਦੱਸਿਆ, ਉਹ ਤਾਂ ਸਾਰਾ ਕੁਝ ਆਪਾਂ ਕਰਨਾ ਹੀ ਆ। ਦੂਸਰੀ ਗੱਲ ਇਹ ਹੈਗੀ ਕਿ ਖੇਤ ਜਿਹੜਾ ਉਹ ਚੁਣਨਾ ਆ ਵੀ ਜੇ ਖੁਦਾ ਨਾ ਖਾਸਤਾ ਕਦੀ ਭਾਰੀ ਮੀਂਹ ਬਰਸਾਤ ਪੈ ਜਾਵੇ, ਬਾਰਿਸ਼ ਹੋ ਜਾਵੇ, ਤਾਂ ਉਸ ਖੇਤ 'ਚ ਪਾਣੀ ਖੜਾ ਨਾ ਹੁੰਦਾ ਹੋਵੇ, ਤੁਸੀਂ ਉਸ ਖੇਤ ਦੇ ਵਿੱਚੋਂ ਪਾਣੀ ਕੱਢ ਸਕੋ। ਇਹ ਨਾ ਹੋਵੇ ਨੀਵੇਂ ਖੇਤ 'ਚ ਲਗਾ ਲਿਆ ਤੇ 3 3.5 ਲੱਖ ਦਾ ਕਿੱਲੇ ਦਾ ਬੀਜ ਆਪਾਂ ਆਪਣਾ ਖਰਾਬ ਕਰ ਲਿਆ। ਠੀਕ ਹੈ ਜੀ। ਔਰ ਦੂਸਰੀ ਗੱਲ ਇਹ ਹੈਗੀ ਆ ਕਿ ਮਿੱਟੀ ਇਹਦੇ ਉੱਤੇ ਘੱਟ ਚੜਾਉਣੀ ਆ ਤੇ ਜਿਹੜਾ ਪੂਰੀ ਪੂਰੀ ਇਹਦੇ ਵਿੱਚ ਜਿਹੜੀ ਵੱਤਰ ਸੋਹਣਾ ਖੇਤ ਗਿੱਲਾ ਹੋਵੇ, ਐ ਨਾ ਹੋਵੇ ਵੀ ਖੇਤ ਹੀ ਸੁੱਕਿਆ ਹੋਵੇ, ਉੱਥੇ ਲਗਾਓ। ਜਦੋਂ ਫਿਰ ਉਸ ਤੋਂ ਬਾਅਦ ਪਹਿਲਾ ਪਾਣੀ ਲਗਾਉਣਾ, ਸਭ ਤੋਂ ਵੱਡੀ ਕਲਾ ਹੈਗੀ ਪਹਿਲੇ ਪਾਣੀ ਦੀ। ਪਹਿਲਾ ਪਾਣੀ ਤੁਸੀਂ ਨਾ ਤੇ ਇੰਨਾ ਹਲਕਾ ਲਾ ਦਿਓ ਕਿ ਜਿੱਥੇ ਇਹ ਬੀ ਪਿਆ ਉੱਥੇ ਤੱਕ ਨਮੀ ਨਾ ਪਹੁੰਚੇ, ਤੇ ਨਾ ਹੀ ਇੰਨਾ ਲਾ ਦਿਓ ਕਿ ਵੱਟਾਂ ਹੀ ਡੁੱਬ ਜਾਣ। ਕਈ ਲੋਕ ਇਹ ਕੀ ਕਰਦੇ ਆ ਕਿ ਜਿਸ ਦਿਨ ਪਾਣੀ ਲਾਉਂਦੇ ਆ, ਉਹ ਪਾਣੀ ਥੋੜਾ ਜਿਹਾ ਹਲਕਾ ਲਾਉਂਦੇ ਆ। ਉਹ ਦੇਖਦੇ ਆ ਕਿ ਜਿੱਥੇ ਬੀ ਪਿਆ ਉੱਥੇ ਤੱਕ ਨਮੀ ਪਹੁੰਚ ਗਈ ਕਿ ਨਹੀਂ ਪਹੁੰਚ ਗਈ। ਜੇ ਨਹੀਂ ਪਹੁੰਚੀ, ਇੱਕ ਅੱਧਾ ਦਿਨ ਛੱਡ ਕੇ ਮਗਰੇ ਹਲਕਾ ਜਿਹਾ ਪਾਣੀ ਹੋਰ ਲਾ ਦਿੰਦੇ ਤਾਂ ਕਿ ਨਮੀ ਉੱਥੇ ਤੱਕ ਪਹੁੰਚ ਜਾਵੇ। ਸਿਰਫ ਪਹਿਲੇ ਪਹਿਲੇ ਪਾਣੀ ਦੀ ਖੇਡ ਹੈਗੀ ਆ, ਔਰ ਉਹ ਪਹਿਲਾ ਪਾਣੀ ਟਿਕਾਣੇ ਤੱਕ ਲੱਗ ਗਿਆ, ਨਾ ਵੱਧ ਨਾ ਘੱਟ ਲੋੜੋਂ, ਤੇ ਫਿਰ ਇਹ ਜਦੋਂ ਜੰਮ ਪੈਂਦਾ, ਫਿਰ ਉਹ ਜਿਵੇਂ ਦੂਸਰਾ ਆਲੂ ਹੁੰਦਾ ਉਹਦੇ ਵਾਂਗੂ ਬਹੁਤ ਕੁਝ ਤੁਸੀਂ ਕਰ ਸਕਦੇ ਹੋ। ਜੇਕਰ ਇਹ ਜੇ ਮੰਨ ਲਓ ਸੁੱਕੇ ਤੇ ਪਿਆ ਰਹਿ ਗਿਆ, ਇਹਨੇ ਜੰਮਣਾ ਨਹੀਂ। ਜੇ ਪਾਣੀ ਤੁਸੀਂ ਬਹੁਤ ਜ਼ਿਆਦਾ ਪਾਤਾ, ਤੁਹਾਨੂੰ ਪਤਾ ਹੀ ਹੈ ਫਿਰ ਆਲੂ ਨਾਲ ਕੀ ਹੁੰਦਾ ਹੁੰਦਾ। ਔਰ ਪੈਦਾਵਾਰ ਜਿਹੜੀ ਇਹਦੀ ਹੈਗੀ ਆ, ਕਿਤੇ ਇਹ ਨਾ ਸੋਚਿਓ ਇਹਦੇ ਚੋਂ 300 ਕੱਟਾ ਕਿੱਲੇ ਦਾ ਨਿਕਲ ਆਊਗਾ। ਜੇ ਤੁਹਾਡਾ ਨਾਰਮਲ ਬੀਜ ਦਾ 200 ਕੱਟਾ ਨਿਕਲਦਾ ਆ, ਤੇ ਇਹ ਤੁਸੀਂ 100 125 ਤੇ ਉੱਤੇ ਹੀ ਇਹਦਾ ਤੁਸੀਂ ਇਹਦਾ ਉਹ ਕਰਨਾ ਪੈਣਾ, ਸਬਰ ਕਰਨਾ ਪੈਣਾ, ਕਿਉਂਕਿ ਜਿਹੜੀ ਇਹਦੀ ਪੈਦਾਵਾਰ ਆ ਉਹਨੂੰ ਆਪਾਂ ਕੱਟਿਆਂ 'ਚ ਨਹੀਂ ਗਿਣਦੇ, ਉਹ ਵੀ ਗਿਣਤੀ 'ਚ ਹੀ ਗਿਣੀ ਜਾਂਦੀ ਆ। ਸਾਨੂੰ ਇੱਕ ਦਾਣੇ ਤੋਂ 6 ਦਾਣੇ ਬਣਾਉਣੇ ਆ, 5, 6, 7 ਬਸ। ਤੇ ਹੁਣ ਤੁਹਾਨੂੰ ਮੈਂ ਦੱਸਾਂ ਕਿ ਤੁਹਾਨੂੰ ਪਤਾ ਹੋਣਾ ਕਿ ਵੀ ਇਹਦਾ ਜਿਹੜਾ ਰੇਟ ਆ 8-10 ਰੁਪਏ ਦਾ ਦਾਣਾ ਜੋ ਵੀ ਜਿੱਦਾਂ ਵਿਕਦਾ ਹੈਗਾ, ਪਰ ਜਿਹੜਾ ਤੁਹਾਡਾ G1 ਹੈ ਉਹ ਵੀ 4-5 ਰੁਪਏ ਦਾ ਹੈਗਾ, ਉਹ ਵੀ ਜਿਹੜਾ ਕੱਟਿਆਂ ਦੇ ਵਿੱਚ ਨਹੀਂ ਹੈਗਾ, ਉਹਦੀ ਵੀ ਗਿਣਤੀ ਦੇ ਵਿੱਚ ਹੀ ਵਿਕਦਾ ਹੈਗਾ ਆ। ਇਸ ਕਰਕੇ ਉਹਦੀ ਕੀਮਤ ਬਹੁਤ ਆ। ਪਰ ਕਿਤੇ ਕੱਟੇ ਗਿਣਨ ਨਾ ਲੱਗ ਪਿਓ, ਕਈਆਂ ਨੂੰ ਲੱਗਦਾ ਕਿ ਯਾਰ ਦੂਸਰਾ 200 ਕੱਟਾ ਹੁੰਦਾ ਤੇ ਇਹਦਾ ਪਤਾ ਨਹੀਂ 250 ਨਿਕਲਿਆ ਹੋਊਗਾ, ਐ ਨਹੀਂ ਹੋਣਾ, ਇਹ 100 125 ਕੱਟਾ ਬਹੁਤ ਹੈ ਇਹਦਾ, ਠੀਕ ਹੈ। ਇਹਨੂੰ ਫਿਰ ਹੁਣ ਜਿਵੇਂ ਜਿਨ੍ਹਾਂ ਨੇ ਇਹ ਮਿੰਨੀ ਟਿਊਬਰ ਬੀਜਿਆ ਤੇ ਮੰਨ ਲਓ ਗਾਹਾਂ 5-6 ਦਿਨਾਂ ਤੱਕ ਬਰਸਾਤ ਦੱਸੀ ਹੋਈ ਹੈਗੀ ਆ, ਅਸੀਂ ਇਹ ਕਹਿੰਦੇ ਹੁੰਦੇ ਕਿ ਜੇ ਬਰਸਾਤ ਦੱਸੀ ਹੋਈ ਆ, ਤੁਹਾਡਾ ਕੀਮਤੀ ਕਿੱਲੇ ਦਾ 8-9 ਲੱਖ ਦਾ ਮਾਲ ਤੁਹਾਡਾ ਮਿੱਟੀ ਦੇ ਵਿੱਚ ਪਿਆ ਆ, ਤੇ ਇਹਨੂੰ ਕੀ ਆ ਕਿ ਇਹਨੂੰ ਇਹ ਵੀ ਨਾ ਸੋਚੋ ਕਿ ਇਹਦੀ ਮੈਂ ਛਿੱਲ ਪੂਰੀ ਪਕਾਉਣੀ ਆ, ਇਹ ਕਰਨੀ ਉਹ ਕਰਨੀ। ਕਿਸੇ ਨੇ ਕਨਾਲ ਬੀਜਿਆ, ਕਿਸੇ ਨੇ 2 ਕਨਾਲ ਬੀਜਿਆ, ਕਿਸੇ ਨੇ 3 ਕਨਾਲ ਬੀਜਿਆ। ਜਦੋਂ ਤੁਹਾਨੂੰ ਲੱਗਦਾ ਮੌਸਮ ਮੌਸਮ ਖਰਾਬ ਹੋਣ ਵਾਲਾ, ਭਾਵੇਂ ਲੇਬਰ ਲਵਾ ਕੇ ਉਹਨੂੰ ਛੇਤੀ ਤੋਂ ਛੇਤੀ ਚੱਕ ਲਓ। ਆਹ ਜਿਹੜਾ ਜ਼ਿਆਦਾ 2 ਗ੍ਰਾਮ ਦਾ ਬੀ ਆ ਜਿਹੜਾ ਅਸੀਂ ਐਰੋਪੋਨਿਕਸ ਤੋਂ ਤੋੜਦੇ ਆ, ਅੱਜ ਤੋੜ ਕੇ ਇਹਨੂੰ ਵੀ ਤਾਂ ਪਕਾਉਂਦੇ ਹੀ ਆ। ਉਹ ਜਿੰਨੀ ਛੇਤੀ ਤੋਂ ਛੇਤੀ ਮਿੱਟੀ ਵਿੱਚੋਂ ਚੱਕ ਕੇ ਆਰਾਮ ਨਾਲ ਬਿਨਾਂ ਬਹੁਤੀਆਂ ਆਲਟੀਆਂ ਪਲਟੀਆਂ ਕੀਤਿਆਂ ਜਾ ਕੇ ਢੇਰੀ ਲਾ ਦਿਓ, ਉੱਥੇ ਉਹਨੂੰ ਥੋੜਾ ਜਿਹਾ ਖਿਲਾਰ ਦਿਓ, ਉਹਨੂੰ ਹਰਾ ਹੋ ਲੈਣ ਦਿਓ ਪੂਰਾ, ਜਿੰਨਾ ਹਰਾ ਹੁੰਦਾ ਕੋਈ ਗੱਲ ਨਹੀਂ, ਐਦਾਂ ਦੇ ਰੰਗ ਦਾ ਹੋ ਜਾਊਗਾ। ਤੇ ਇਸ ਕਰਕੇ ਉਹਨੂੰ ਛੇਤੀ ਤੋਂ ਛੇਤੀ ਸੰਭਾਲ ਲਵੋ। ਜਿਨ੍ਹਾਂ ਦੀ ਹੈਗੀ ਖੇਤੀ ਛੋਟੀ, ਵੀ ਜਿਹਨੇ 10 ਕਿੱਲੇ ਲਾਇਆ ਉਹ ਵਿਚਾਰਾ ਤਾਂ ਨਹੀਂ ਕਰ ਸਕਦਾ, ਉਹਨੂੰ ਤਾਂ ਉਹੀ ਕੁਝ ਕਰਨਾ ਪੈਣਾ ਜੋ ਵੀ ਜਦੋਂ ਉਹਦਾ ਟਾਈਮ ਆਊਗਾ। ਜੇ ਲਾਇਆ ਹੀ ਕਨਾਲ ਆ ਤਾਂ ਉਹਨੂੰ ਹੱਥੋਂ ਹੱਥੀ ਚੱਕ ਲਓ, ਉੱਥੋਂ ਚੱਕ ਕੇ ਉਹਨੂੰ ਸੰਭਾਲ ਲਓ, ਠੀਕ ਹੈ ਜੀ।
ਹੁਣ ਤੁਸੀਂ ਨਾ ਮੋਟੇ ਜਿਹੇ ਤੌਰ ਤੇ ਤੁਸੀਂ ਨਾ ਦੇਖ ਚੁੱਕੇ ਹੋ ਹਾਈਟੈਕ ਸੀਡ ਸਿਸਟਮ ਕੀ ਆ। ਜਿਹੜਾ ਰਵਾਇਤੀ ਬੀਜ ਸਿਸਟਮ ਹੈ, ਰਵਾਇਤੀ ਬਰੀਡਰ F1 F2 certified, ਉਹ ਜਿੰਨਾ ਹੈਗਾ ਉਨਾ ਹੀ ਰਹਿਣਾ, ਉਹ ਨਹੀਂ ਵਧਣਾ। ਉਹ ਤੁਸੀਂ ਇਹ ਨਾ ਸੋਚੋ ਵੀ ਉਹ ਵਧ ਜਾਊਗਾ ਉਹ, ਲੇਕਿਨ ਆਹ ਹਾਈਟੈਕ ਸਿਸਟਮ ਹੈ, ਇਹ ਹਰ ਸਾਲ ਵਧ ਰਿਹਾ, ਹਰ ਸਾਲ ਵਧ ਰਿਹਾ। ਤੇ ਇਸ ਕਰਕੇ ਆ ਤੁਸੀਂ ਸਮਝ ਵੀ ਚੁੱਕੇ ਹੋ। ਅੱਗੇ ਚੱਲਿਓ। ਆ ਹਾਈਟੈਕ ਸਿਸਟਮ ਤੁਸੀਂ ਦਿਖਾਂਗਾ, ਤੁਹਾਡਾ ਜੋ ਦੇਖਣ ਦੀ ਇੱਛਾ, ਤੁਹਾਨੂੰ ਅੱਜ ਆ ਦਿਖਾਉਂਦੇ ਵੀ ਆ ਆਪਾਂ। ਇਸ ਤਰੀਕੇ ਨਾਲ ਇਹ ਹੁੰਦਾ ਸਿਸਟਮ। ਇੱਕ ਮੈਂ ਤੁਹਾਨੂੰ ਹੋਰ ਗੱਲ ਦੱਸਣੀ ਚਾਹੁੰਦਾ ਆ, ਪੰਜਾਬ ਦੇ ਵਿੱਚੋਂ ਬੰਗਾਲ, ਬਿਹਾਰ, ਯੂਪੀ, ਗੁਜਰਾਤ, ਐਮਪੀ, ਕਰਨਾਟਕਾ, ਉੜੀਸਾ, ਅਸਾਮ, ਸਭ ਜਗ੍ਹਾ ਬੀਜ ਆਂਦਾ। ਔਰ ਉਹ ਪੰਜਾਬ ਵਾਲੇ ਕਹਿੰਦੇ ਸਾਨੂੰ ਬੀਜ ਮਿਲਦਾ ਨਹੀਂਗਾ। ਇਹ ਮੈਨੂੰ ਸਮਝ ਨਹੀਂ ਲੱਗਦੀ ਵੀ ਮੰਗਤਾ ਦਾਨੀ ਕਿਵੇਂ ਹੋ ਗਿਆ, ਵੀ ਤੁਸੀਂ ਕਹਿੰਦੇ ਸਾਡੇ ਕੋਲ ਬੀਜ ਚੰਗਾ ਹੈ ਨਹੀਂ, ਪਰ ਤੁਹਾਡੇ ਤੋਂ ਸਾਰੇ ਲੋਕ ਲੈ ਜਾਂਦੇ ਆ। ਉਹ ਉਹਨਾਂ ਨਾਲੋਂ ਤੁਹਾਡੇ ਕੋਲ ਬਹੁਤ ਜ਼ਿਆਦਾ ਵਧੀਆ ਹੈਗਾ ਆ ਦੂਸਰਿਆਂ ਨਾਲੋਂ, ਪਰ ਤੁਸੀਂ ਆਪਣੇ ਬੀਜ ਨੂੰ ਹੋਰ ਵਧੀਆ, ਹੋਰ ਵਧੀਆ, ਹੋਰ ਵਧੀਆ, ਹੋਰ ਵਧੀਆ, ਹੋਰ ਵਧੀਆ, ਹੋਰ ਵਧੀਆ ਕਰਨਾ। ਤੇ ਜਿੰਨੇ ਤੁਸੀਂ ਬੈਠੇ ਤੁਸੀਂ ਕਰ ਲੈਣਾ। ਜੇ ਪਕੌੜੇ ਖਾਣ ਵਾਲੇ ਇਕੱਲੇ ਹੁੰਦੇ, ਹੁਣ ਨੂੰ ਚਲੇ ਜਾਣਾ ਸੀ ਤੁਸੀਂ ਵੀ। ਤੁਸੀਂ ਹੁਣ ਸਾਰਿਆਂ ਨੇ ਵੀ ਵਧੀਆ ਕਰ ਲੈਣਾ, ਮੈਨੂੰ ਪੱਕਾ ਪਤਾ ਹੈ। ਆ ਜਿਹੜੇ ਆਹ ਫੋਟੋ ਨੂੰ ਧਿਆਨ ਨਾਲ ਦੇਖੋ, ਜਿੰਨਾ ਹਿੰਦੁਸਤਾਨ ਦੇ ਵਿੱਚ ਆਲੂ ਪੈਦਾ ਹੁੰਦਾ, ਪੰਜਾਬ 6ਵੇਂ ਨੰਬਰ ਤੇ ਆ। ਨੰਬਰ 1 ਤੇ ਹੈਗਾ ਯੂਪੀ, ਜਿੱਥੇ 33-34% ਆਲੂ ਪੈਦਾ ਹੁੰਦਾ ਯੂਪੀ ਦੇ ਵਿੱਚ। ਨੰਬਰ 2 ਦੇ ਉੱਤੇ ਹੈਗਾ ਬੰਗਾਲ, ਹੋ ਸਕਦਾ ਇਹ ਅੱਗੇ ਪਿੱਛੇ ਹੋ ਗਿਆ ਹੁਣ, ਇਹ ਥੋੜਾ ਪੁਰਾਣਾ, ਬੰਗਾਲ ਦੇ ਵਿੱਚ ਹੁੰਦਾ। ਨੰਬਰ 3 ਦੇ ਉੱਤੇ ਬਿਹਾਰ 'ਚ ਹੁੰਦਾ ਤੇ 4 ਦੇ ਉੱਤੇ ਗੁਜਰਾਤ ਦੇ ਵਿੱਚ, ਤੇ ਆਪਾਂ 6ਵੇਂ ਨੰਬਰ ਤੇ ਆਉਂਦੇ ਆ। ਆਪਾਂ ਨਾ ਸਿਰਫ 5.5%, 5.5% ਆਲੂ ਪੈਦਾ ਕਰਦੇ ਪੰਜਾਬ ਦੇ ਵਿੱਚ, ਤੇ ਸਾਰੇ ਹਿੰਦੁਸਤਾਨ ਨੂੰ ਆਪਾਂ ਬੀਜ ਦਿੰਦੇ ਆ। ਆਪਾਂ ਸਾਰਿਆਂ ਨੂੰ ਬੀਜ ਦਿੰਦੇ। ਜਦੋਂ ਨਾ ਮੈਂ ਗੱਲ ਸਵੇਰੇ ਕਰਦਾ ਸੀਗਾ, ਜੇ ਤਾਂ ਤੁਹਾਡੀ ਸੋਚ ਹੈਗੀ ਆ ਕਿ ਵੀ ਆਲੇ ਦੁਆਲੇ, ਅੱਛਾ ਲੈ ਵੀ Daudhar 'ਚ ਬੈਠੇ, ਇੱਥੇ ਬਦਨੀ ਤੱਕ ਹੀ ਸੋਚ ਆ, ਫੇਰ ਤਾਂ ਗੱਲ ਨਹੀਂ ਬਣਨੀ। ਸੋਚ ਰੱਖੋ ਦੂਰ ਤੱਕ। ਸਾਰਾ ਹਿੰਦੁਸਤਾਨ ਬੀਜ ਲਈ ਤੜਫਿਆ ਪਿਆ, ਤਰਸਿਆ ਪਿਆ ਆ। ਉਹ ਬੀ ਪੈਦਾ, ਐਦਾਂ ਨਹੀਂ ਹੈਗਾ ਕਿ ਯੂਪੀ 'ਚ ਬੀ ਪੈਦਾ ਨਹੀਂ ਹੋ ਸਕਦਾ, ਸਾਡੇ ਨਾਲੋਂ ਵੀ ਸੋਹਣਾ ਬੀ ਪੈਦਾ ਕਰ ਸਕਦੇ ਆ। ਬਿਹਾਰ ਵਾਲੇ ਵੀ ਸਾਡੇ ਨਾਲੋਂ ਵੀ ਵਧੀਆ ਬੀ ਪੈਦਾ ਕਰ ਸਕਦੇ, ਪਰ ਸਾਡੇ ਇੱਕ ਬੀ ਪੈਦਾ ਕਰਨ ਦਾ ਜਿਹੜਾ ਹੁੰਦਾ ਨਾ ਇੱਕ ਰਵਾਇਤ, ਇੱਕ ਸਿਸਟਮ ਬਣ ਗਿਆ ਸੀਗਾ, ਜਿਹੜਾ ਹੋਰ ਆਪਾਂ ਹੁਣ ਵਧੀਆ ਬਣਾ ਰਹੇ ਆ। ਸੋਚ ਆਪਣੀ ਜਿਹੜੀ ਹੈਗੀ ਆ ਬਦਨੀ ਤੋਂ ਗਾਂਹ ਦੀ, ਅੰਬਾਲੇ ਤੋਂ ਗਾਂਹ ਦੀ, ਯੂਪੀ, ਬਿਹਾਰ, ਜਿੱਥੇ ਵੀ ਬੀਜ ਚਾਹੀਦਾ। ਅਗਰ ਪੰਜਾਬ ਦੇ ਵਿੱਚ ਹਰ ਖੇਤ ਦੇ ਵਿੱਚ ਸਿਰਫ ਬੀਜ ਦੀ ਫਸਲ ਹੋਵੇ, ਰਾਸ਼ਨ ਦੀ ਹੋਵੇ ਹੀ ਨਾ, ਤਾਂ ਵੀ ਉਹ ਸਾਰਾ ਬੀਜ ਆਪਾਂ ਹਿੰਦੁਸਤਾਨ ਦੇ ਵਿੱਚ ਖਪਤ ਕਰ ਸਕਦੇ ਹਾਂ ਆਰਾਮ ਨਾਲ।
ਮੇਰੀ ਗੱਲ ਨੂੰ ਵੱਲ ਧਿਆਨ ਦਿਓ ਕਿ ਤੁਸੀਂ ਜੇ ਸਾਰੇ ਲੋਕ ਵੀ ਬੀ ਵਧੀਆ ਪੈਦਾ ਕਰਨ ਲੱਗ ਪਏ, ਕਿਉਂ ਤੁਸੀਂ ਵਧੀਆ ਪੈਦਾ ਕਰ ਸਕਦੇ ਹੋ? ਤੁਹਾਡੇ ਕੋਲ ਉਹ ਬੀ ਬਹੁਤ ਹੋ ਗਿਆ ਜਿੱਥੋਂ ਤੁਸੀਂ ਅੱਗੇ ਬੀ ਤਿਆਰ ਕਰਨਾ। ਤੁਹਾਡੇ ਕੋਲੇ ਅੱਜ ਇੰਨੇ ਐਰੋਪੋਨਿਕ ਸਿਸਟਮ ਲੱਗ ਗਏ ਆ ਤੇ ਹੋਰ ਲੱਗ ਗਏ ਆ ਕਿ ਤੁਸੀਂ ਹੁਣ ਬੀ ਦੀ ਖੇਡ ਖੇਡ ਸਕਦੇ ਹੋ। ਤੁਹਾਡੇ ਕੋਲ ਬਹੁਤ ਬੀ ਉਹ ਹੋ ਗਿਆ ਜਿੱਥੋਂ ਅੱਗੇ ਬੀ ਪੈਦਾ ਕਰ ਸਕਦੇ ਆ। ਤੇ ਪੂਰੇ ਹਿੰਦੁਸਤਾਨ ਦੇ ਵਿੱਚ ਜੇ ਤੁਸੀਂ ਸਾਰੇ ਖੇਤਾਂ 'ਚ ਵੀ ਤੁਹਾਡੇ ਬੀਜ ਪੈਦਾ ਕਰੋਗੇ ਤਾਂ ਵੀ ਪੂਰਾ ਬੀਜ ਜਜ਼ਬ ਹੋ ਸਕਦਾ। ਪਰ ਉਹਦੇ ਵਾਸਤੇ ਕੀ ਕਰਨਾ ਪੈਣਾ ਹੈ? ਉਹਦੇ ਵਾਸਤੇ ਆਪਾਂ ਨੂੰ ਸਿੱਖਣਾ ਪੈਣਾ, ਉਹਦੇ ਵਾਸਤੇ ਆਪਾਂ ਨੂੰ ਬਿਜ਼ਨਸ ਦੀਆਂ ਵੀ ਕੁਝ ਗੱਲਾਂ ਸਿੱਖਣੀਆਂ ਪੈਣੀਆਂ, ਵਿਗਿਆਨੀਆਂ ਨਾਲ ਜੁੜਨਾ ਪੈਣਾ ਆ, ਸੋਸ਼ਲ ਮੀਡੀਆ ਦੇ ਉੱਤੇ ਐਕਟਿਵ ਹੋਣਾ ਪੈਣਾ ਆ, ਬਹੁਤ ਕੁਝ ਕਰਨਾ ਪੈਣਾ ਆ। ਲੋੜ ਜਿਹੜੀ ਹੈਗੀ ਆ ਉਹ ਨਿਹਾਲ ਸਿੰਘ ਵਾਲੇ ਤੋਂ ਵੀ ਗਾਂਹ ਦੀ ਸੋਚ, ਦੂਰ ਦੀ ਸੋਚ ਰੱਖਣੀ ਪੈਣੀ ਹੈ, ਨੇੜੇ ਨੇੜੇ ਦੀ ਨਹੀਂ ਰੱਖਣੀ ਹੈਗੀ ਕਿ ਬਈ ਆਪਾਂ ਤਾਂ ਕਈ ਵਾਰੀ ਆਪਾਂ ਪਿੰਡ ਦਾ ਹੀ ਸੋਚੀ ਜਾਂਦੇ ਹਾਂ। ਹੁਣ ਪਿੰਡ ਦੇ ਵਿੱਚ ਕੀ ਹੁੰਦਾ ਆ ਕਿ ਖੱਬੇ ਸੱਜੇ 10 ਏਕੜ ਵੱਧ ਆਲੂ ਦੀ ਬਿਜਾਈ ਹੋ ਜਾਵੇ, ਅਸੀਂ ਕਹਿੰਦੇ ਮੰਦਾ ਪੈ ਜਾਣਾ, ਮੰਦਾ ਪੈ ਜਾਣਾ। ਉਹ ਤੁਸੀਂ ਤਾਂ ਸਾਰੇ ਪੰਜਾਬ ਦੇ ਵਿੱਚ ਕੀ ਹੁੰਦਾ ਆਲੂ ਦਾ ਉਹ ਪ੍ਰਾਈਸ ਜਿਹੜੀ ਕੀਮਤਾਂ ਨੂੰ ਇਹਦਾ ਕੋਈ ਫਰਕ ਨਹੀਂ ਪੈਂਦਾ। ਪੰਜਾਬ ਤਾਂ ਸਿਰਫ ਪੈਦਾ ਹੀ 5% ਕਰਦਾ, 5.5%। ਉਹ ਤਾਂ ਜਿਹੜੇ ਵੱਡੇ ਵੱਡੇ ਪਹਾੜ ਸਮੁੰਦਰ ਤੇ ਯੂਪੀ ਆ, ਬਿਹਾਰ ਆ, ਬੰਗਾਲ ਆ, ਠੀਕ ਹੈ ਜੀ। ਆਪਾਂ ਤਾਂ ਐਵੇਂ ਬਹੁਤ ਛੋਟੇ ਜਿਹੇ ਖਿਲਾੜੀ ਹੈਗੇ ਆ। ਹਾਂਜੀ, ਅੱਗੇ ਚੱਲਿਓ। ਤੇ ਹੁਣ ਨਾ ਆਹ ਜਿਹੜੇ ਛੋਟੇ ਛੋਟੇ ਟਿਮਕਣੇ ਜਿਹੇ ਲਾਲ ਲਾਲ ਲੱਗੇ ਆ, ਇਹ ਸ਼ੋਅ ਕਰਦੇ ਕਿ ਐਰੋਪੋਨਿਕ ਸਿਸਟਮ ਕਿੱਥੇ ਲੱਗ ਰਿਹਾ, ਕਿੰਨੇ ਆ। ਜਿੰਨੇ ਵੀ ਬਾਕੀ ਪੰਜਾਬੋਂ ਬਾਹਰ ਲੱਗੇ ਹੋਏ ਆ ਨਾ, ਇਹਨਾਂ ਦਾ ਤਾਂ ਮਾੜੀ ਮੋਟੀ ਪ੍ਰੋਡਕਸ਼ਨ ਕਪੈਸਿਟੀ ਹੈ, ਸਭ ਤੋਂ ਜ਼ਿਆਦਾ ਪੰਜਾਬ ਦੇ ਵਿੱਚ ਲੱਗ ਰਿਹਾ ਆ। ਆਲੂ ਦੇ ਬੀਜ ਦਾ ਬਾਦਸ਼ਾਹ ਕੌਣ ਹੋਊਗਾ? ਆਲੂ ਦੇ ਬੀਜ ਦਾ ਬਾਦਸ਼ਾਹ ਉਹ ਹੋਊਗਾ ਜਿਨ੍ਹਾਂ ਦੇ ਕੋਲ ਉਹ ਬੀਜ ਵਾਧੂ ਹੈਗਾ ਆ ਜਿੱਥੋਂ ਗਾਹਾਂ ਬੀਜ ਬਣਾਉਣਾ। ਮਤਲਬ ਜਿਨ੍ਹਾਂ ਦੇ, ਜੇ ਮੋਟੇ ਤੌਰ ਤੇ ਕਹੀਏ, ਜਿਨ੍ਹਾਂ ਦੇ ਕੋਲੇ ਆਹ ਬੀਜ ਜ਼ਿਆਦਾ ਆ, ਉਹ ਲੋਕ ਜ਼ਿਆਦਾ ਬੀਜ ਪੈਦਾ ਕਰ ਸਕਦੇ ਹੈਗੇ ਆ। ਜਦੋਂ ਉਹ ਜ਼ਿਆਦਾ ਪੈਦਾ ਕਰ ਸਕਦੇ ਆ ਤੇ ਉਹ ਦੂਸਰੀ ਜਗ੍ਹਾ ਸਪਲਾਈ ਵੀ ਕਰ ਸਕਦੇ ਆ। ਸਮਝੇਗਾ ਮੇਰੀ ਗੱਲ? ਜੇ ਮੰਨ ਲਓ ਹੁਣ ਯੂਪੀ ਦੇ ਵਿੱਚ ਕੋਈ ਬੰਦਾ ਬੈਠਾ, ਬਿਹਾਰ 'ਚ ਬੈਠਾ, 100 ਬੰਦਾ ਇਕੱਠਾ ਹੋ ਕੇ ਕਹਿ ਦੇਵੇ ਅਸੀਂ ਵੀ ਆਲੂ ਦੇ ਬੀਜ ਦਾ ਕੰਮ ਕਰਨਾ ਆ, ਉਹ ਬੀਜ ਕਿੱਥੋਂ ਲਿਆਉਣਗੇ ਜਿਸ ਬੀਜ ਤੋਂ ਅਗਾਂਹ ਬੀਜ ਪੈਦਾ ਕਰਨਾ? ਉਹ ਦੱਸੋ ਕਿੱਥੋਂ ਲਿਆਉਣਗੇ? ਜੇ ਤੁਸੀਂ ਅੱਜ ਸਾਰੇ ਕਹਿ ਦਵੋ ਵੀ ਅਸੀਂ ਤਾਂ ਜੀ 5-500 ਏਕੜ ਦੀ ਖੇਤੀ ਕਰਨੀ ਆ, ਆਲੂ ਦਾ ਬੀਜ ਦਾ ਕੰਮ ਕਰਨਾ ਆ, ਅੱਜ ਤੁਹਾਡੇ ਕੋਲ ਹੈਗਾ ਕਿ ਜਾਓਗੇ ਹੁਣੇ ਬੁੱਕ ਕਰਾ ਦੋਗੇ, ਤੁਹਾਨੂੰ ਬੀਜ ਮਿਲ ਜੂਗਾ। ਉਹ ਨਹੀਂ ਕਰਵਾ ਸਕਦੇ, ਉਹਨਾਂ ਕੋਲ ਨਹੀਂ ਹੈਗਾ। ਲੱਗੀ ਗੱਲ ਦੀ ਸਮਝ? ਹੁਣ ਇਹਦੇ ਵਿੱਚ ਕੀ ਹੈਗਾ ਕਿ ਤੁਸੀਂ ਬਾਦਸ਼ਾਹ ਬੰਦੇ ਹੋ ਇਸ ਵੇਲੇ। ਬਾਦਸ਼ਾਹ, ਬਾਦਸ਼ਾਹ ਕਿੱਦਾਂ ਆ ਬਈ? ਆ ਹੈਗਾ ਟਿਸ਼ੂ ਕਲਚਰ ਤੋਂ ਸ਼ੁਰੂ ਹੁੰਦੀ ਆ, ਐਰੋਪੋਨਿਕਸ ਚਲੇ ਜਾਓ, G1, G2, G3 ਹਨਾ, ਜਿੱਥੋਂ ਮਰਜ਼ੀ ਐਂਟਰੀ ਮਾਰ ਲਓ। ਇਹ ਨਾ ਸੋਚੋ ਮੇਰੇ ਕੋਲ ਤਾਂ ਪੈਸਾ ਹੈ ਨਹੀਂਗਾ। ਜਿੱਥੋਂ ਮਰਜ਼ੀ ਐਂਟਰੀ ਮਾਰ ਲਓ, ਜੋ ਤੁਹਾਡੀ ਜੇਬ ਜਿੰਨਾ ਕੁ ਅਲਾਓ ਕਰਦੀ ਉੱਥੇ ਐਂਟਰੀ ਮਾਰ ਲਓ। ਐਂਟਰੀ ਕਿੱਥੋਂ ਮਾਰ ਸਕਦੇ ਆ? ਕਰਿਓ ਜੀ। ਬੰਦਾ ਕਹਿੰਦਾ ਜੀ ਮੈਂ ਤਾਂ ਬੀਜ ਦੀ ਵੱਡੀ ਕੰਪਨੀ ਬਣਾਉਣੀ, ਮੈਂ ਤਾਂ ਟਿਸ਼ੂ ਕਲਚਰ ਲੈਬੋਰਟਰੀ ਬਣਾਉਣੀ ਆ, ਉੱਥੋਂ ਐਂਟਰੀ ਮਾਰ ਲਓ। ਪਰ ਅਸੀਂ ਟਿਸ਼ੂ ਕਲਚਰ ਲੈਬ ਬਣਾਉਣ ਲਈ ਕਿਸੇ ਨੂੰ ਕਹਿੰਦੇ ਨਹੀਂ ਹੈਗੇ। ਇਹ ਬਿਜ਼ਨਸ ਹੋਰ ਤਰ੍ਹਾਂ ਦਾ, ਇਹਦੇ ਵਿੱਚ ਇੰਨੀਆਂ ਟਿਸ਼ੂ ਕਲਚਰ ਲੈਬੋਰਟਰੀਜ਼ ਦੀ ਸਾਨੂੰ ਲੋੜ ਨਹੀਂ ਹੈਗੀ। ਤੁਸੀਂ ਐਂਟਰੀ ਕਰ ਲਓ, ਐਰੋਪੋਨਿਕ ਸਿਸਟਮ ਬਣਾ ਲਓ, ਤੁਸੀਂ ਨੈਟ ਹਾਊਸ ਲਗਾ ਲਓ, ਤੁਸੀਂ ਉਹ ਨਹੀਂ ਕਰਨਾ, G0 ਲੈ ਲਓ, G1 ਲੈ ਲਓ, G2 ਲੈ ਲਓ, ਜਿੱਥੋਂ ਮਰਜ਼ੀ ਸ਼ੁਰੂ ਕਰ ਲਓ, ਤੁਹਾਡੇ ਕੋਲ ਚੁਆਇਸ ਹੈਗੀ ਆ, ਸਭ ਕੁਝ ਮਾਰਕੀਟ 'ਚ ਮਿਲਦਾ ਆ। ਤੁਸੀਂ ਸਿਰਫ ਇਹ ਆ ਇੰਨਾ ਮੇਕ ਸ਼ੋਰ ਕਰਨਾ ਆ ਕਿ ਜਿਹੜੀ ਵੀ ਚੀਜ਼ ਲੈਣੀ ਆ, ਤੁਹਾਨੂੰ ਇਹ ਪਤਾ ਹੋਵੇ ਵੀ ਸਹੀ ਚੀਜ਼ ਮਿਲੇ। ਸਹੀ ਚੀਜ਼ ਕਿੱਥੋਂ ਮਿਲੂਗੀ? ਸਹੀ ਚੀਜ਼ ਮਿਲੂਗੀ ਜਿਸ ਬੰਦੇ ਕੋਲ ਸਾਧਨ ਹੈਗਾ ਬੀ ਪੈਦਾ ਕਰਨ ਦਾ। ਹੁਣ ਵੀ ਹਾਈਟੈਕ ਬੀ ਦੀ ਪਛਾਣ ਕੀ ਆ? ਹਾਈਟੈਕ ਬੀ ਦੀ ਪਛਾਣ ਇਹ ਕੋਈ ਨਹੀਂ ਹੈਗੀ, ਸਿਰਫ ਆਹ ਜਿਹੜਾ ਬੀ ਆ ਮਿੰਨੀ ਟਿਊਬਰ ਜਿਹੜਾ G0 ਆ, ਉਹ ਵੀ ਐਰੋਪੋਨਿਕਸ ਜਿਹੜਾ ਪੈਦਾ ਕੀਤਾ, ਉਹਦੀ ਪਛਾਣ ਤੇ ਆ ਹੈਗੀ ਆ। ਤੁਸੀਂ ਇਹਨੂੰ ਦੇਖ ਕੇ ਪਤਾ ਲੱਗ ਜਾਂਦਾ ਵੀ ਇਹ ਕੀ ਹੈਗਾ। ਲੇਕਿਨ ਇਸ ਤੋਂ ਬਾਅਦ ਅੱਗੇ ਤੁਸੀਂ G2, G3, G1 ਹੈਗਾ ਆ, ਉਹਨੂੰ ਕੋਈ ਬੰਦਾ ਦੇਖ ਕੇ ਨਹੀਂ ਦੱਸ ਸਕਦਾ, ਉਹਦੀ ਕੋਈ ਪਛਾਣ ਨਹੀਂ। ਇਸ ਬੀ ਦੀ ਪਛਾਣ ਹੈਗੀ ਆ ਉਸ ਬੰਦੇ ਦੀ ਸ਼ਕਲ ਜਿਹੜਾ ਬੰਦਾ ਪੈਦਾ ਕਰਦਾ। ਇਸ ਕਰਕੇ G1 2 3 ਪੈਦਾ ਕਰਨ ਵਾਸਤੇ, ਜਾਣਨ ਵਾਸਤੇ ਉਹ ਵੀ ਕਿਹੋ ਜਿਹਾ, ਉਹ ਤੁਸੀਂ ਉਸ ਕੰਪਨੀ ਦਾ, ਉਸ ਜ਼ਿਮੀਂਦਾਰ ਦਾ, ਉਸ ਪ੍ਰੋਡਿਊਸਰ ਦਾ, ਤੁਹਾਨੂੰ ਉਸ ਬੰਦੇ ਦੀ ਜਿਹੜਾ ਰੁਤਬਾ ਹੈਗਾ ਆ, ਉਸ ਦੀ ਪਛਾਣ ਆ, ਉੱਥੋਂ ਪਤਾ ਲੱਗਣਾ। ਟਾਟਾ ਦੀਆਂ ਗੱਡੀਆਂ ਕਿਹੋ ਜਿਹੀਆਂ ਹੋਣਗੀਆਂ, ਮਾਰੂਤੀ ਦੀਆਂ ਕਿਹੋ ਜਿਹੀਆਂ ਹੋਣਗੀਆਂ, ਫੋਕਸਵੈਗਨ ਦੀਆਂ ਕਿਹੋ ਜਿਹੀਆਂ ਹੋਣਗੀਆਂ, ਉਹ ਬ੍ਰਾਂਡ ਦੱਸਦੇ ਆ। ਜੇ ਹੁਣ ਕੋਈ ਬੰਦਾ ਜਿਹਦੇ ਕੋਲ ਤੁਸੀਂ ਬੀਜ ਲੈਣ ਚੱਲੇ ਗਏ, ਉਹ ਜਿਵੇਂ ਕਿਹਾ ਸੀ ਫੁੱਫੜ ਕੋਲੇ, ਜਾਂ ਫੁੱਫੜ ਨੇ ਕੀ ਬੀਜਿਆ ਸੀ, ਉਹਨੇ ਕਿੱਥੋਂ ਲਿਆਂਦਾ ਸੀ, ਜਾਂ ਤਾਂ ਤੁਹਾਨੂੰ ਸਾਰਾ ਕੁਝ ਪਤਾ ਹੋਵੇ ਕਿ ਯਾਰ ਉਹ G0 ਲੈ ਕੇ ਆਉਂਦਾ, G1 2 3 ਪੈਦਾ ਕਰਦਾ, ਉਹਨੂੰ ਸੀਡ ਪਲਾਟ ਟੈਕਨੀਕ ਦਾ ਪਤਾ ਆ, ਉਹ ਕੋਈ ਟ੍ਰੇਨਿੰਗਾਂ ਲੈਂਦਾ ਆ, ਉਹ ਜਿਹੜੇ ਲੋਕ ਜਾਣਦੇ ਉਹਨਾਂ ਨਾਲ ਬੈਠਦਾ ਉੱਠਦਾ ਆ, ਉਸ ਬੰਦੇ ਨੂੰ ਜਾਣਨਾ ਪੈਣਾ ਆ, ਉਸ ਬੰਦੇ ਨੂੰ ਜਾਣਨਾ ਪੈਣਾ ਵੀ ਇਹ ਬੰਦਾ ਕੀ ਜਾਣਦਾ ਹੈਗਾ। ਠੀਕ ਹੈ ਜੀ। ਤੇ ਇਸ ਕਰਕੇ ਪਛਾਣ ਸਿਰਫ G0 ਦੀ ਹੈਗੀ, ਉਹ ਵੀ ਐਰੋਪੋਨਿਕਸ ਵਾਲੇ ਦੀ, ਬਾਕੀ ਕਿਸੇ ਦੀ ਪਛਾਣ ਨਹੀਂ ਹੈਗੀ। ਉਹਦੀ ਪਛਾਣ ਸਿਰਫ ਹੈਗੀ ਉਹ ਕੰਪਨੀ, ਉਹ ਬੰਦਾ, ਉਹ ਫਾਰਮਰ। ਤੇ ਦੋਸਤੋ, ਇਹ ਜਿਹੜੀ ਹਾਈਟੈਕ ਵਿਧੀ ਦੇ ਉੱਤੇ ਮੈਂ ਇੰਨਾ ਜ਼ੋਰ ਲਾਇਆ ਸੀ, ਇਹਨੂੰ ਜਾਣਨਾ ਹਰ ਬੰਦੇ ਲਈ ਜ਼ਰੂਰੀ ਹੈ। ਜਿਸ ਬੰਦੇ ਨੇ ਆਲੂ ਦਾ ਬੀਜ ਖਰੀਦਣਾ ਉਹਨੂੰ ਪਤਾ ਹੋਵੇ। ਹੁਣ ਅੱਜ ਤੱਕ ਤੁਸੀਂ ਕੀ ਕਰਦੇ ਸੀ, ਤੁਹਾਨੂੰ ਫੋਨ ਆਉਂਦਾ ਕਿ ਡਾਕਟਰ ਸਾਹਿਬ ਬੀਜ ਦਵਾ ਦਿਓ। ਅਸੀਂ ਪੁੱਛਦੇ ਕਿਹੜਾ ਬੀਜ ਦਵਾਈਏ? ਡਾਕਟਰ ਸਾਹਿਬ ਵਧੀਆ ਦਵਾ ਦਿਓ। ਹੁਣ ਵਧੀਆ ਕੀ ਹੁੰਦਾ ਭਾਈ? ਹੁਣ ਵਧੀਆ ਦਾ ਜੇ ਪਤਾ ਹੋਵੇ ਵੀ ਕੀ, ਜਾਂ ਕਹੋ G2 ਦਵਾਓ, G3 ਦਵਾਓ, G0 ਦਵਾਓ, ਵਧੀਆ ਦਾ ਕੀ ਹੁੰਦਾ? ਹੁਣ ਜਿਹੜਾ ਬੰਦਾ ਤੁਸੀਂ ਆਪਾਂ ਹਨਾ ਕਹਿ ਨਹੀਂ ਹੁੰਦਾ, ਬਹੁਤ ਜ਼ਿਮੀਂਦਾਰਾਂ ਦੇ ਜਾਈਦਾ, ਸਾਹਮਣੇ ਨਾ ਫਸਲ ਰੱਦੀ ਫਸਲ ਹੁੰਦੀ, ਭਰੀ ਪਈ ਹੁੰਦੀ ਆ ਵਾਇਰਸ ਨਾਲ। ਉਹ ਬੰਦੇ ਨੂੰ ਕਿਉਂਕਿ ਉਹਦੇ ਅੱਖ ਹੀ ਨਹੀਂ ਲੱਗੀ ਵਾਇਰਸ ਦੇ ਬੂਟੇ ਪਛਾਣਨ ਵਾਲੀ, ਅਸੀਂ ਪੁੱਛਦੇ ਵੀ ਕਿੱਦਾਂ ਫਸਲ ਤੇਰੀ, ਕਹਿੰਦਾ ਟੌਪ, ਬਿਲਕੁਲ ਟੌਪ ਦੀ ਫਸਲ ਆ। ਜੋ ਸਾਹਮਣੇ ਖੜੀ ਹੁੰਦੀ ਤਾਂ ਉਹ ਫ੍ਰੀ ਚ ਬਣਾ ਬੰਦਾ ਬੀ ਲਵੇ ਉਹ।
ਹੁਣ ਜਦੋਂ ਵਧੀਆ ਦੀ ਕੋਈ ਵਧੀਆ ਤਾਂ ਜਿਹਨੂੰ ਨਹੀਂ ਪਤਾ ਉਹਦੇ ਲਈ ਹਰ ਫਸਲ ਵਧੀਆ ਹੈ, ਤੇ ਜਿਹਨੂੰ ਪਤਾ ਆ ਤੇ ਉਹਨੂੰ ਫਿਰ ਉਹ ਦੇਖਣੀ ਆ ਜਾਂਦੀ ਨਾ। ਇਸ ਕਰਕੇ ਖਰੀਦਣ ਵੇਲੇ ਅੱਜ ਤੋਂ ਬਾਅਦ ਜਦੋਂ ਤੁਸੀਂ ਬੀਜ ਖਰੀਦਣਾ ਆ, ਤੁਹਾਨੂੰ ਪਤਾ ਹੋਵੇ ਵੀ ਕੋਈ ਬੀ ਵਧੀਆ ਨਹੀਂ ਹੁੰਦਾ ਕਿ ਵਧੀਆ ਬੀ, ਵਧੀਆ ਬੀ ਕੁਛ ਨਹੀਂ ਹੈਗਾ। G1, G2, G3, G4, F1, F2 certificate ਕੀ ਹੈਗਾ ਆ? ਜੇ ਤੁਸੀਂ ਨਹੀਂ ਹੁਣ ਉਹ ਆਵਾਗੌਣ ਕੋਈ ਵੀ ਬੀ ਖਰੀਦਣਾ, ਇਸ ਕਰਕੇ ਤੁਹਾਨੂੰ ਪਤਾ ਹੋਣਾ ਚਾਹੀਦਾ।